ਸਾਰਿਆਂ ਨੂੰ। ਲੋ ਜੀ, ਅੱਜ ਆਪਾਂ ਬਣਾਵਾਂਗੇ ਦੁੱਧ ਤੇ ਬ੍ਰੈਡ ਦੀ ਮਠਿਆਈ, ਜਿਹਦੇ ਵਾਸਤੇ ਆਪਾਂ ਇੱਕ ਕਿਲੋ ਆਪਾਂ ਦੁੱਧ ਲਿੱਤਾ। ਦੁੱਧ ਨੂੰ ਆਪਾਂ ਫਰਾਈ ਪੈਨ ਦੇ ਵਿੱਚ ਪਾਇਆ ਹੈ, ਦੁੱਧ ਗਰਮ ਹੋ ਰਿਹਾ। ਨਾਲ ਆਪਾਂ ਲਿੱਤੇ ਜੀ ਅੱਠ ਪੀਸ ਆਪਾਂ ਬ੍ਰੈਡ ਦੇ ਲਿੱਤੇ ਆ। ਦੇਖੋ ਜੀ, ਇਹ ਵਾਲੀ ਮਠਿਆਈ ਬਹੁਤ ਹੀ ਸੌਖੇ ਤਰੀਕੇ ਨਾਲ ਬਣਦੀ ਹੈ, ਟਾਈਮ ਵੀ ਬਹੁਤ ਘੱਟ ਲੱਗਦਾ ਹੈਗਾ। ਹੁਣ ਆਪਾਂ ਤਿਆਰ ਕਰਦੇ ਹਾਂ। ਬ੍ਰੈਡ ਦੀ ਆਪਾਂ ਸਾਈਡਾਂ ਉਤਾਰਾਂਗੇ ਪਹਿਲਾਂ। ਬ੍ਰੈਡ ਤੁਸੀਂ ਕੋਈ ਵੀ ਲੈ ਸਕਦੇ ਹੋ ਕੰਪਨੀ ਦਾ। ਬ੍ਰੈਡ ਦੀਆਂ ਸਾਈਡਾਂ ਉਤਾਰ ਕੇ ਆਪਾਂ ਬ੍ਰੈਡ ਕ੍ਰਮਸ ਬਣਾ ਲਾਂਗੇ, ਇਹਨੂੰ ਆਪਾਂ ਵੇਸਟ ਨਹੀਂ ਕਰਾਂਗੇ। ਆ ਦੇਖੋ, ਇਸੇ ਤਰ੍ਹਾਂ ਆਪਾਂ ਸਾਰੀਆਂ ਸਾਈਡਾਂ ਉਤਾਰ ਦਾਂਗੇ। ਬ੍ਰੈਡ ਦੀ ਆਪਾਂ ਸਾਈਡਾਂ ਉਤਾਰ ਦਿੱਤੀਆਂ, ਦੁੱਧ ਗਰਮ ਹੋ ਚੁੱਕਿਆ। ਹੁਣ ਆਪਾਂ ਦੁੱਧ ਦੇ ਵਿੱਚ ਪਾਉਂਦੇ ਹਾਂ ਬ੍ਰੈਡ। ਬ੍ਰੈਡ ਇਸ ਤਰ੍ਹਾਂ ਹੱਥ ਨਾਲ ਤੋੜ ਕੇ ਆਪਾਂ ਪਾ ਦਾਂਗੇ। ਗੈਸ ਨੂੰ ਆਪਾਂ ਮੀਡੀਅਮ ਕਰ ਦਾਂਗੇ ਕਿਉਂਕਿ ਦੁੱਧ ਨੂੰ ਉਬਾਲਾ ਆ ਚੁੱਕਾ ਹੈ। ਆਹ ਦੇਖੋ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ, ਆਹ ਦੇਖੋ, ਚਾਰ ਪੰਜ ਮੈਂ ਇਲਾਇਚੀ ਲਿੱਤੀ ਸੀ, ਉਹਨੂੰ ਆਪਾਂ ਕੁੱਟ ਲਿੱਤਾ ਸੀ। ਆਹ ਦੇਖੋ, ਛਿਲਕਾ ਉਤਾਰਤਾ ਇਲਾਇਚੀ ਦਾ। ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ ਦੁੱਧ ਵਿੱਚ। ਇੱਕ ਵਾਰੀ ਆਪਾਂ ਅੱਠ ਬ੍ਰੈਡ ਪਾਇਆ, ਜ਼ਰੂਰਤ ਹੋਈ ਤੇ ਆਪਾਂ ਜ਼ਰੂਰ ਨਾਲ ਹੋਰ ਪਾ ਸਕਦੇ ਹਾਂ। ਆਹ ਦੇਖੋ ਜੀ, ਇਸੇ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦੇਣਾ ਸਾਰੇ ਬ੍ਰੈਡ ਨੂੰ। ਨਾਲ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਚੀਨੀ, ਇੱਕ ਕੱਪ ਆਪਾਂ ਚੀਨੀ ਦਾ ਪਾਵਾਂਗੇ। ਆਹ ਦੇਖੋ, ਆ ਇੱਕ ਕੱਪ ਆਪਾਂ ਚੀਨੀ ਦਾ ਪਾ ਰਹੇ ਹਾਂ, ਦੋ ਸੌ ਗ੍ਰਾਮ ਆਪਾਂ ਚੀਨੀ ਪਾਈ ਹੈ। ਹੁਣ ਆਪਾਂ ਚੀਨੀ ਪਾ ਕੇ ਵੀ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ ਨਾਲ ਦੀ ਨਾਲ ਆਪਾਂ ਹਿਲਾਉਂਦੇ ਰਵਾਂਗੇ। ਦੇਖੋ ਜੀ, ਬਹੁਤ ਹੀ ਸੌਖੇ ਤਰੀਕੇ ਨਾਲ ਬਣਦੀ ਹੈ ਮਠਿਆਈ। ਇਹਦੇ ਤੇ ਸਮਾਨ ਵੀ ਬਹੁਤ ਘੱਟ ਲੱਗਦਾ, ਸਿਰਫ ਬ੍ਰੈਡ ਤੇ ਦੁੱਧ ਹੀ ਚਾਹੀਦਾ, ਹੋਰ ਆਪਾਂ ਨੂੰ ਇਹਦੇ ਵਾਸਤੇ ਕੁਝ ਨਹੀਂ ਚਾਹੀਦਾ, ਜਾਂ ਕੋਕੋਨਟ ਪਾਊਡਰ ਚਾਹੀਦਾ। ਇਲਾਇਚੀ ਵੀ ਆਮ ਆਪਣੇ ਘਰਾਂ ਵਿੱਚ ਹੁੰਦੀ ਹੈ। ਦੇਖੋ ਜੀ, ਬ੍ਰੈਡ ਮੈਨੂੰ ਥੋੜਾ ਜਿਹਾ ਘੱਟ ਲੱਗਾ ਦੁੱਧ ਵਿੱਚ, ਮੈਂ ਚਾਰ ਪੀਸ ਹੋਰ ਲਿੱਤੇ ਆ ਬ੍ਰੈਡ ਦੇ। ਆਹ ਦੇਖੋ, ਇਹਦੀਆਂ ਵੀ ਮੈਂ ਸਾਈਡਾਂ ਉਤਾਰ ਦਿੱਤੀਆਂ, ਇਹਨੂੰ ਵੀ ਹੁਣ ਮੈਂ ਦੁੱਧ ਵਿੱਚ ਪਾਉਣ ਲੱਗੀ ਹਾਂ। ਅੱਠ ਪੀਸ ਮੈਂ ਪਹਿਲਾਂ ਪਾਏ ਸੀ ਬ੍ਰੈਡ ਤੇ, ਚਾਰ ਪੀਸ ਮੈਂ ਹੁਣ ਪਾ ਰਹੀ ਹਾਂ। ਕਿਲੋ ਦੁੱਧ ਹੈ। ਆਹ ਦੇਖੋ, ਇਹਨੂੰ ਵੀ ਹੁਣ ਆਪਾਂ ਮਿਕਸ ਕਰ ਦਿੰਦੇ ਹਾਂ।
ਆਹ ਦੇਖੋ ਜੀ, ਬ੍ਰੈਡ ਤੇ ਦੁੱਧ ਦਾ ਬੈਟਰ ਬਣ ਕੇ ਤਿਆਰ ਹੈ ਮਠਿਆਈ ਵਾਸਤੇ। ਹੁਣ ਆਪਾਂ ਇਹਨੂੰ ਕਰਦੇ ਹਾਂ ਠੰਡਾ। ਗੈਸ ਨੂੰ ਆਪਾਂ ਬੰਦ ਕਰ ਦਿੱਤਾ। ਹੁਣ ਆਪਾਂ ਦਸ ਮਿੰਟ ਵਾਸਤੇ ਇਹਨੂੰ ਆਪਾਂ ਠੰਡਾ ਕਰਦੇ ਹਾਂ, ਥੋੜਾ ਜਿਹਾ ਹਾਰਡ ਹੋ ਜਾਏਗਾ। ਆਹ ਦੇਖੋ, ਇਹਨੂੰ ਹੁਣ ਆਪਾਂ ਪੱਖੇ ਨੀਚੇ ਆਪਾਂ ਲੈ ਕੇ ਜਾਂਦੇ ਹਾਂ, ਉੱਥੇ ਆਪਾਂ ਇਹਨੂੰ ਠੰਡਾ ਕਰਦੇ ਹਾਂ, ਫਿਰ ਆਪਾਂ ਇਹਦੀ ਮਠਿਆਈ ਤਿਆਰ ਕਰਾਂਗੇ। ਆਹ ਦੇਖੋ ਜੀ, ਬੈਟਰ ਆਪਾਂ ਠੰਡਾ ਕਰ ਲਿੱਤਾ। ਆਹ ਦੇਖੋ, ਕਾਫੀ ਜ਼ਿਆਦਾ ਸਖਤ ਹੋ ਚੁੱਕਿਆ। ਹੁਣ ਆਪਾਂ ਥੋੜਾ ਜਿਹਾ ਲਗਾਵਾਂਗੇ ਹੱਥ ਨੂੰ ਘਿਓ। ਇਸ ਤਰ੍ਹਾਂ ਆਪਾਂ ਹੱਥ ਨੂੰ ਘਿਓ ਲਗਾ ਕੇ ਇਸ ਤਰ੍ਹਾਂ ਆਪਾਂ ਹੱਥ ਨੂੰ ਮਲ ਲਾਂਗੇ। ਜਿਹਦੇ ਵਾਸਤੇ ਆਪਾਂ ਨਾਲ ਲਿੱਤੇ ਆਪਾਂ ਕੋਕੋਨਟ ਪਾਊਡਰ ਲਿੱਤਾ, ਨਾਲ ਆਪਾਂ ਬਦਾਮ ਲਿੱਤੇ। ਬਦਾਮ ਆਪਾਂ ਕੱਟ ਕੇ ਕੋਲ ਰੱਖੇ ਹੋਏ, ਇਹ ਆਪਾਂ ਉੱਪਰ ਦੀ ਲਗਾਵਾਂਗੇ ਲੱਡੂ ਦੇ ਉੱਪਰ। ਇਹਨੂੰ ਆਪਾਂ ਬ੍ਰੈਡ ਦੇ ਲੱਡੂ ਵੀ ਕਹਿ ਸਕਦੇ ਹਾਂ, ਬ੍ਰੈਡ ਦੇ ਆਪਾਂ ਪੇੜੇ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ, ਬ੍ਰੈਡ ਦੀ ਮਠਿਆਈ ਵੀ ਕਹਿ ਸਕਦੇ ਹਾਂ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਪੇੜਾ ਬਣ ਗਿਆ। ਆਹ ਦੇਖੋ, ਹੁਣ ਆਪਾਂ ਇਹਨੂੰ ਆਪਾਂ ਇਸ ਤਰ੍ਹਾਂ ਆਪਾਂ ਕੋਕੋਨਟ ਪਾਊਡਰ 'ਚ ਲਗਾ ਦਾਂਗੇ। ਆਹ ਦੇਖੋ ਜੀ, ਆਹ ਆਪਾਂ ਬਦਾਮ ਲਗਾਤਾ ਉੱਪਰ ਦੀ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣ ਗਿਆ। ਇਹਨੂੰ ਹੁਣ ਆਪਾਂ ਪਲੇਟ 'ਚ ਰੱਖਦੇ ਹਾਂ। ਹੁਣ ਆਪਾਂ ਫਿਰ ਘਿਓ ਲਗਾ ਲਾਂਗੇ। ਆਹ ਦੇਖੋ, ਆਪਣੇ ਤੇ ਡਿਪੈਂਡ ਹੈ, ਛੋਟੇ ਵੱਡੇ ਆਪਾਂ ਪੇੜੇ ਬਣਾ ਸਕਦੇ ਹਾਂ। ਜ਼ਰੂਰੀ ਨਹੀਂ ਆਪਾਂ ਵੱਡੇ ਬਣਾਉਣੇ ਆ, ਛੋਟੇ ਵੀ ਬਣਾ ਸਕਦੇ ਹਾਂ, ਕਿਉਂਕਿ ਬੱਚਿਆਂ ਨੇ ਵੀ ਖਾਣੇ ਹੁੰਦੇ ਆ। ਆਹ ਦੇਖੋ ਜੀ, ਫਿਰ ਆਪਾਂ ਉੱਪਰ ਦੀ ਬਦਾਮ ਲਗਾਤਾ। ਆਹ ਦੇਖੋ, ਇਸੇ ਤਰ੍ਹਾਂ ਆਪਾਂ ਸਾਰੇ ਪੇੜੇ ਬਣਾ ਲਾਂਗੇ। ਆਹ ਦੇਖੋ ਜੀ, ਜਿਹੜਾ ਬੈਟਰ ਹੈ, ਬੈਟਰ ਤੇ ਡਿਪੈਂਡ ਹੁੰਦਾ, ਬੈਟਰ ਆਪਣਾ ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਆਹ ਦੇਖੋ, ਆਹ ਦੇਖੋ, ਇਸੇ ਤਰ੍ਹਾਂ ਆਪਾਂ ਸਾਰੇ ਪੇੜੇ ਆਪਾਂ ਤਿਆਰ ਕਰ ਲਾਂਗੇ। ਆਹ ਦੇਖੋ, ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣਦੇ ਪਏ ਆਪਣੇ ਪੇੜੇ। ਆਹ ਦੇਖੋ, ਇਸ ਤਰ੍ਹਾਂ ਆਪਾਂ ਉੱਪਰ ਦੀ ਇੱਕ ਇੱਕ ਆਪਾਂ ਬਦਾਮ ਲਗਾਇਆ। ਆਹ ਦੇਖੋ, ਘਿਓ ਜ਼ਰੂਰ ਲਗਾਉਣਾ ਹੱਥ ਨੂੰ।
ਆਹ ਦੇਖੋ, ਲਓ ਜੀ, ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣਦੇ ਪਏ ਪੇੜੇ। ਦੇਖੋ ਜੀ, ਨਾਲੇ ਤਾਂ ਇਹ ਘਰ ਦੀ ਮਠਿਆਈ ਹੈ, ਫਰੈਸ਼ ਤਾਜ਼ਾ ਮਠਿਆਈ ਹੈ। ਆਹ ਦੇਖੋ, ਦੇਖੋ ਜੀ, ਦੁੱਧ ਤੇ ਬਰੈਡ ਦੇ ਪੇੜੇ ਬਣ ਕੇ ਤਿਆਰ ਹੈ। ਆਹ ਦੇਖੋ ਜੀ, ਇਹਨੂੰ ਆਪਾਂ ਕੁਝ ਵੀ ਕਹਿ ਸਕਦੇ ਹਾਂ, ਮਠਿਆਈ ਕਹਿ ਲਓ, ਲੱਡੂ ਕਿਹੜੋ ਕਹਿ ਦੋ, ਪੇੜੇ ਕਹਿ ਲਓ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਬਣਦੇ ਵੀ ਬਹੁਤ ਸੌਖੇ ਤਰੀਕੇ ਨਾਲ ਹੈ, ਸਮਾਨ ਵੀ ਇਹਦੇ ਤੇ ਬਹੁਤ ਘੱਟ ਲੱਗਦਾ। ਆਹ ਦੇਖੋ, ਆਹ ਦੇਖੋ, ਬਹੁਤ ਹੀ ਜ਼ਿਆਦਾ ਸੌਫਟ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇੱਕ ਵਾਰੀ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।